ੴ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹੀ ਦਾਸ ਕਬੀਰ ਬਾਚ ਬੇਨਤੀ ਚੋਪਈ ਹਮਰੀ ਕਰੋ ਹਾਥ ਦੇ ਰੱਛਾ ਪੂਰਨ ਹੋਏ ਚਿਤ ਦੀ ਇੱਛਾ ਤਵ ਚਰਨਨ ਮਰਿ ਰਹੇ ਹਮਾਰਾ ਆਪਣਾ ਜਾਣ ਕਰੋ ਪ੍ਰਤਪਾਰਾ ਹਮਰੇ ਦੁਸ਼ਟ ਸਬੇ ਤੁਮ ਕਾਓ ਆਪ ਹਾਥ ਦੇ ਮੋਹਿ ਬਚਾਓ ਸੁਖੀ ਬਸੈ ਮੋਰੋ ਪਰਵਾਰਾ ਸੇਵਕ ਸਿਖ ਸਬੈ ਕਰਤਾਰਾ ਮੋਹ ਰੱਛਾਣਿ ਜਿ ਕਰਦਾ ਕਰੀਐ ਸਾਬੈ ਰਣ ਕੋ ਆਸੰਗਰੀਐ पूरण होए हमारी आशा तोर भजन की रहे प्यासा तुमे छाड़ कोई अब ना त्याऊं जो बरचाऊं से तुम ते पाऊं सेवक सक हमारे तारिय चुन्न चुन्न सत्र हमारे मारिय आप हाथ दे मुझे भरिय मरण काल का त्राण सुनविय ओजो सदा हमारे पछा सिरिय सु जो करियो रक्षा राख लेओ म राखण हारे साहिब संत सहाय प्यारे दीन बंत दुष्टन के हंता तुम हो पुरि चतरदस कंता काल पाए ब्रह्मा भव धरा काल पाए शिवजू अवतरा काल पाए कर बिसन प्रकासा सकल काल का किया तमासा जमन काल योगी सब कियो वेद राय ब्रह्मा जोथियो जमन काल सब लोक स्वारा नमस्कार है ताए हमारा ਜਵਨ ਕਾਲ ਸਭ ਜਗਤ ਬਨਾਇਓ ਦੇਵ ਦੇਤ ਜਕਸ਼ਨ ਪੁਜਾਇਓ ਆਦ ਅੰਤ ਏਕੈ ਅਵਤਾਰਾ ਸੋਇ ਗੁਰੂ ਸਮਝਿਓ ਹਮਾਰਾ ਨਮਸਕਾਰ ਤਿਸਹੀ ਕੋ ਹਮਾਰੀ ਸਕਲ ਪਰਜਾ ਜਨ ਆਪ ਸਵਾਰੀ ਸਿਵ ਕਨ ਕੋ ਸਿਵ ਗੁਣ ਸਖ ਦਿਓ ਸਤਰਨ ਕੋ ਪਲ ਮੋ ਬਦ ਕੀਓ ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਚੀਟੀ ਤੇ ਕੁੰਚਰ ਅਸੁਲਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਫੁਲਾ संतन दुख पाए ते दुखी सुख पाए साधन के सुखी एक एक की पीर पहचानै कट कट के पट पट की जानै जा बोद कर करा करता रा प्रजा तरत तब दे अपार जब आकर्ख करता हूं कम हूं तब मैमत दे धार सब हूं जीते बदन सृष्टि सब थारे आप अपनी बोझ उचारे तुम सब हीते रह नर आलम जानत वेद भेद रे आलम ਨਿਰੰਕਾਰ ਨਿਰਮਕਾਰ ਨਿਰਲੰਬ ਆਦ ਅਨਿਲ ਅਨਾਦ ਸੰਬਤਾਂ ਕਾ ਮੂੜ ਚਾਰਤ ਪੈਦਾ ਜਾ ਕੋ ਪੇਵ ਨ ਪਾਤ ਬੈਦਾ ਤਾਂ ਕੋ ਕਰੇ ਪਾਣਨ ਮਾਨਤ ਮਹਾ ਮੂੜ ਕਚ ਭੇਦ ਨ ਜਾਣਤ ਮਹਾਦੇਵ ਕੋ ਕਹਿ ਤ ਸਦਾ ਸਿਵ ਨਿਰੰਕਾਰ ਕਾ ਕਿਣਤਨ ਪੇਵ ਆਪ ਆਪਣੀ ਬਧ ਹੈ ਜੇਤੇ ਬਨਰ ਭਿੰਨ ਪਿੰਨ ਤੇ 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 ਤੁਮਰਾ ਲਖਣ ਜਾਏ ਪਸਾਰਾ ਕਹਿ ਬਦਸ ਜਾ ਪ੍ਰਥਮ ਸੰਸਾਰਾ ਏਕੈ ਰੂਪ ਅਨੂਪ ਸਰੂਪਾ ਰੰਕ ਭਉ ਰਾਮ ਕੈ ਭੂਪਾ ਅੰਡ ਜੀਰ ਜ ਸੇਤ ਜ ਕੀਨੇ ਉਤਪਜ ਖਾਨ ਬਹੁ ਰਚ ਦੇਨੇ ਕਾਹੂ ਫੂਲ ਰਾਜਾ ਹੈ ਬੈਠਾ ਕਾਹ ਸਿਮਟ ਭਜੋ ਸੰਕਰ ਗਟਾ ਸਗਲੀ ਸ੍ਰੇਟ ਦਿਖਾਏ ਅਚੰਭਵ ਆਦ ਜਗਾ ਸਰੂਪ ਸੰਭ ਅਬ ਰਚਾ ਮੇਰੀ ਤੁਮ ਕਰੋ ਸਿਖਿਓ ਬਾਰ ਸਿਖ ਸੰਘਰੋ ਦੁਸ਼ਟ ਜਿਤੇ ਅਟਵਤਤ ਪਾਤਾ ਸਕਲ ਮਲੇਸ਼ ਕਰੋ ਰਨ ਘਾਤਾ ਗੇਸਤੋ ਜਿਤਾ ਵਸਰ ਨੇ ਪਰੇ ਤਿਨ ਕੇ ਦੁਸ਼ਟ ਦੁਖਤ ਹੈ ਮਰੇ ਪੁਰਖ ਜਮਨ ਪਗ ਪਰੇ ਤਹਾਰੇ ਤਿਨ ਕੇ ਤੁਮ ਸੰਕਟ ਸਭ ਟਾਰੇ ਜੋ ਕਲ ਕੋ ਇਕ ਬਾੜ ਤੇ ਆਏ ਹੈ ਤਾਂ ਕੇ ਕਾਲ ਨਿਕਟ ਨਹੀਂ ਆਏ ਹੈ ਰੱਛਾ ਹੈ ਤਾਂ ਇਹ ਸਭ ਕਾਲਾ ਦੁਸ਼ਟ ਅਰਿਸ਼ਟ ਨੇ ਤਤ ਕਾਲਾ ਕਿਰਪਾ ਦ੍ਰਿਸ਼ਟ ਤਨ ਜੈ ਨ ਹਰ ਹੋ ਤਾਂ ਕੇ ਤਾਪਤ ਨ ਕਮੋ ਹਰ ਹੋ ਰਿੱਧ ਸਿੱਧ ਕਰਮ ਸਭ ਹੋਏ ਦੁਸ਼ਟ ਛਾਸ਼ ਵੈ ਸਕੇ ਨਾ ਕੋਈ ਨੇ ਕਬਾਰ ਜਿਨ ਤੁਮੇ ਸੰਭਾਰਾ ਕਾਲ ਫਾਸਤੇ ਤਾਇੰਬਾਰ ਜਿਨ ਨਰਨਾਮ ਤਿਹਾਰੋ ਕਹਾ ਦਾਰਦ ਦੁਸ਼ਟ ਦੋਖ ਤੇਰਾ ਖੜਗ ਕੇ ਤੁਮੇ ਸਰਨ ਤੇ ਹਾਰੀ ਆਪ ਹਾਥ ਦੇ ਲਿਓ ਉਬਾਰੀ ਸਰਬ ਟੋਰ ਮੋਹ ਸਹਾਈ ਦੁਸ਼ਟ ਦੋਖ ਤੇ ਲਿਓ ਬਚਾਈ ਕਿਰਪਾ ਕਰੀ ਹਮ ਪਰ ਜਗ ਮਾਤਾ ਗਰੰਥ ਕਰਾ ਪੂਰਨ ਸਬਰਤਾ ਕਿਲ ਵਿਕ ਸ਼ਕਲ ਦੇ ਕੋ ਹਰਤਾ ਦੁਸ਼ਟ ਦੁਖਿਆਣ ਕੋ ਸ਼ੈ ਕਰਤਾ ਸ੍ਰੀ ਅਸਤੁ ਜਪੈ ਦਿਆਲਾ ਪੂਨ ਕਰਾ ਗ੍ਰੰਥ ਤਤਕਾਲਾ ਮਨ ਬਾਂਸ਼ਤ ਫਲ ਪਾਵੈ ਸੋਈ ਦੁਖ ਨ ਤਿਸੇ ਬਿਆਪਤ ਕੋਈ ਅੜਲ ਲੈ ਸੁਨੇ ਗੂੰਗ ਜੋ ਜਾਇ ਸ ਰਸਨਾ ਪਾਵੈ ਸੁਨੇ ਮੋੜ ਚਿਤ ਲਾਈ ਚਤਰਤਾ ਆਵੈ ਦੁਖ ਦਰਦ ਭਉ ਨਿਕਟ ਨਾ ਤੇ ਨਰ ਕੇ ਰਹੇ ਹੈ ਜੋ ਜਾ ਕੇ ਇਕ ਬਾਰ ਚਉਪਈ ਕੋ ਕਹਿ ਚਉਪਈ ਸੰਪਤ ਸਤਰਾ ਸਹਿਜ ਪਨੀ ਜੇ ਅਰਧ ਸਹਿਜ ਪੁਨ ਤੀਨ ਕਹੀ ਜੈ ਭਾਦਰਵ ਸਦੀ ਅਸ਼ਟਮੀ ਰਵਾਰਾ ਤੀਰ ਸੰਤਰ ਗ੍ਰੰਥ ਸੁਧਾਰਾ ਸਵਈਆ ਪਾਏ ਗਏ ਜਬ ਤੇ ਤੁਮਰੇ ਤਬ ਤੇ ਕਉ ਆਖ ਤਰੇ ਨਹੀਂ ਆਨਿਓ ਰਾਮ ਰਹੀ ਪੁਰਾਨ ਗੁਰਾਨ ਅਨੇ ਕਹਿ ਮਤ ਇਕ ਨਮਨ ਸਿਮਰ ਸਾਸਤਰ ਬੇ ਸਬੈ ਬੋ ਭੇਦ ਕਹਿ ਹਮ ਇਕ ਨ ਜਾਣਿਓ ਫਿਰੀ ਅਸ ਪਾਣ ਕਿਰਪਾ ਤੁਮਰੀ ਕਰ ਮੈਂ ਨ ਕਹਉ ਸਭ ਤੋਏ ਬਖਾਨਿਓ ਦੋਹਰਾ ਸਗਲ ਦਵਾਰ ਕੋ ਛਾੜ ਕੇ ਗਿਓ ਤੁਹਾਰੋ ਦਵਾਰ ਬਾਇ ਗਏ ਕੀ ਲਾਜ ਅਸ ਗੋਬਿੰਦ ਦਾਸ ਤਹਾਰ ਥਗਲ ਦਵਾਰ ਕੋ ਛਾਡ ਕੇ ਗਿਓ ਤਹਾਰੋ ਦਵਾਰ ਬਾਇ ਗਏ ਕੀ ਲਾਜ ਅਸ ਗੋਬਿੰਦ ਦਾਸ ਤਹਾਰ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤ